ਪਿੱਛੇ ਆ ਜਾਓ ਹੋਰ ਸੇਵਾਦਾਰ ਜਿਹੜੇ ਆਪਣੇ ਮਿਸ਼ਨ ਵਾਲੇ।
ਬੋਲੇ ਸੋ ਨਿਹਾਲ।
ਗੁਰਲੀਨ ਕੌਰ ਪੁੱਤਰੀ ਹਰਪਾਲ ਸਿੰਘ, ਭਾਈ ਮਤੀਦਾਸ ਕਲੋਨੀ, ਇਹਨਾਂ ਤੋਂ ਬਹੁਤ ਕਿਰਪਾ ਹੈ। ਇਹਨਾਂ ਦੀ ਬੇਟੀ ਵੀ ਵੱਡਾ ਸਨਮਾਨ ਚਿੰਨ੍ਹ ਹੈ। ਗੁਰਕੀਰਤਨ ਸਿੰਘ ਜੀ ਸਾਡੇ ਮੇਨ ਸੇਵਾਦਾਰ ਨੇ, ਉਹਨਾਂ ਦੇ ਨਜ਼ਦੀਕੀ ਰਿਸ਼ਤੇਦਾਰ ਨੇ, ਭਾਈ ਮਤੀਦਾਸ ਕਲੋਨੀ ਜੋ ਉਹਨਾਂ ਰਿਹਾਇਸ਼ ਹੈ, ਕਲੋਨੀ ਕਾਪੀ ਹੈ। ਅੱਗੋਂ ਇੱਕ
ਨਾਨਕੇ ਨਹੀਂ, ਭੂਆ ਜੀ ਕੋਲ ਗਏ।
ਬੱਚਾ ਨਾਨਕੇ ਤੇ ਗਿਆ।
ਹਾਂ, ਭੂਆ ਕੋਲ ਗਏ।
ਤੁਸੀਂ ਦੀ ਗੱਲ ਹੈ, ਇਸ ਬੱਚੇ ਨੇ ਵੇਖੋ, ਤੁਹਾਡਾ ਰਣਜੀਤ ਅਮਰ ਹੈ ਕਿੱਥੇ? ਰਣਜੀਤ ਵਰ ਕਿਹੜੇ ਪਾਸੇ ਹੈ? ਉਹਨੇ ਅਹ, ਗੁਰਬਾਣੀ ਦੀ ਕਲਾਸ ਲਗਾਈ ਕਿ ਨਹੀਂ ਲਗਾਈ? ਸਿੰਘ ਸਭਾ, ਠੀਕ ਹੈ। ਹੁਣ ਉਸ ਬੱਚੇ ਨੇ ਥਿਊਰੀ ਚੋਂ ਚਾਲੀ ਚਾਲੀ ਨੰਬਰ ਲਏ ਨੇ। ਲਓ ਨਾਮ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ,
ਇਸ ਤੋਂ ਪ੍ਰੇਰਨਾ ਮਿਲਦੀ, ਸਾਰੇ ਬੱਚੇ ਇਸੇ ਤਰ੍ਹਾਂ ਪੜ੍ਹਨਗੇ, ਇਸ ਇਸੇ ਤਰ੍ਹਾਂ ਤਰੱਕੀ ਹੋਵੇਗਾ। ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ, ਵਾਹਿਗੁਰੂ। ਇਸ ਬੱਚੇ ਨੇ ਥਿਊਰੀ ਚੋਂ ਚਾਲੀ ਤੋਂ ਚਾਲੀ ਨੰਬਰ ਲਏ ਨੇ, ਲੇਕਿਨ ਗੁਰਬਾਣੀ ਦਾ ਜਿੰਨਾ ਪਹਿਲਾਂ ਅਭਿਆਸ ਹੈ, ਕਿਉਂਕਿ ਦੇਖਦੇ ਹੋਏ ਭਾਵੇਂ ਇੱਕ ਨੰਬਰ ਘੱਟ ਗ੍ਰੇਸ ਸਮਝ ਲਓ, ਜਿਸ ਤਰ੍ਹਾਂ ਮਰਜ਼ੀ ਸਮਝ ਲਓ, ਵੱਡਾ ਸਨਮਾਨ ਦੇ ਕੇ ਉਹਨੂੰ ਗੁਰੂ ਸਾਹਿਬ ਨੇ ਆਪ ਨਿਵਾਜਿਆ। ਉਸ ਤੋਂ ਬਾਅਦ ਜਸ਼ਨਦੀਪ ਸਿੰਘ, ਮੈਡਲ ਹੈ, ਪਿਤਾ ਦਾ ਨਾਮ ਕੁਲਵਿੰਦਰ ਸਿੰਘ, ਬੱਗੇ ਕੀ ਉਤਾਰ। ਬਖਸ਼ੀਸ਼ ਨੰਬਰਦਾਰ ਸਾਹਿਬ ਦੇ ਬੱਚੇ ਆ ਜਾਓ। ਇਹਦਾ ਮੈਡਲ ਹੈ। ਪਲਕ ਡੂਮੜਾ, ਰਾਜਪਾਲ ਡੂਮੜਾ ਪਿਤਾ ਦਾ ਨਾਮ, ਇਹਦਾ ਵੀ ਮੈਡਲ ਹੈ, ਗਾਂਧੀ ਨਗਰ ਤੋਂ, ਪਿਤਾ ਦਾ ਨਾਮ ਰਾਜਪਾਲ ਡੂਮੜਾ, ਮੈਡਲ ਹੈ। ਅਨੰਨਿਆ ਪੁੱਤਰੀ ਕੁਲਦੀਪ ਸਿੰਘ, ਗਾਂਧੀ ਨਗਰ, ਇਹਦੀ ਕਾਪੀ ਹੈ। ਅਨੰਨਿਆ ਪੁੱਤਰੀ ਕੁਲਦੀਪ ਸਿੰਘ, ਗਾਂਧੀ ਨਗਰ ਤੋਂ, ਇਹਦੀ ਕਾਪੀ ਹੈ। ਉਸ ਤੋਂ ਕਰਨਦੀਪ ਸਿੰਘ ਪੁੱਤਰ ਪਰਮਜੀਤ ਸਿੰਘ, ਮੇਘਾ ਪੰਜਗਰਾਈ, ਇਹ ਵੀ ਨੰਬਰਦਾਰ ਸਾਹਿਬ ਦਾ ਹੀ ਹੈ ਸਟੂਡੈਂਟ, ਇਹਦੇ ਵੱਡਾ ਸਨਮਾਨ ਚਿੰਨ੍ਹ ਹੈ। ਮੇਘਾ ਪੰਜਗਰਾਈ ਤੋਂ ਵੱਡਾ ਸਨਮਾਨ ਚਿੰਨ੍ਹ ਸੁ ਕਰਨਦੀਪ ਸਿੰਘ, ਹਾਂ, ਵੱਡਾ ਸਨਮਾਨ ਚਿੰਨ੍ਹ ਮੇਘਾ ਪੰਜਗਰਾਈ ਤੋਂ। ਪ- ਪਰਮਜੀਤ ਸਿੰਘ ਪਿਤਾ ਦਾ ਨਾਮ ਹੈ। ਸੰਦੀਪ ਸਿੰਘ ਆਇਆ ਕਿ ਨਹੀਂ ਜੀਵਾ ਰਾਈ ਤੋਂ? ਵੱਡਾ ਸਨਮਾਨ ਚਿੰਨ੍ਹ ਹੈ ਉਹਦਾ। ਸੁਖਮਨੀ ਪੁੱਤਰੀ ਸੰਦੀਪ ਸਿੰਘ, ਜੀਵਾ ਰਾਈ ਤੋਂ। ਆ ਗਏ? ਚਲੋ, ਸੰਦੀਪ ਸਿੰਘ ਆਇਆ ਕਿ ਨਾਲ ਚੱਲੇ? ਆ ਗਏ, ਚਲੋ।